ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਕੱਲ੍ਹ ਇੱਕ ਵੱਖਰੀ ਚਰਚਾ ਛਿੜੀ ਹੋਈ ਹੈ। ਪਿਛਲੇ ਦਿਨੀਂ ਤੁਸੀਂ ਬ੍ਰੇਕਿੰਗ ਨਿਊਜ਼ ਤੇ ਸਾਰੇ ਅਖਬਾਰਾਂ 'ਚ, ਟੀਵੀ ਚੈਨਲਾਂ ਤੇ ਆਮ ਹੀ ਗੱਲ ਸੁਣੀ ਹੋਣੀ ਹੈ ਵੀ ਬਲੋਚਿਸਤਾਨ ਬਣ ਗਿਆ ਨਵਾਂ ਦੇਸ਼। ਨਵਾਂ ਦੇਸ਼ ਬਣਨ ਲਈ ਕੀ ਉਹ ਸੱਚੀ ਬਣ ਗਿਆ? ਨਵਾਂ ਦੇਸ਼ ਬਣਨ ਲਈ ਕੀ ਕੁਛ ਚਾਹੀਦਾ ਹੈ? ਅੱਜ ਇਸ ਤੇ ਚਰਚਾ ਕਰਦੇ ਹਾਂ। ਪਹਿਲਾਂ ਇੱਕ ਗੱਲ ਸਮਝ ਲਓ ਵੀ ਦੇਸ਼ ਅਲੱਗ ਹੁੰਦਾ ਹੀ ਕਿਉਂ ਹੈ, ਅਲੱਗ ਦੇਸ਼ ਦੀ ਮੰਗ ਉੱਠਦੀ ਕਿਉਂ ਹੈ? ਕਿਉਂਕਿ ਜਿਹੜੇ ਵੀ ਦੇਸ਼ ਦੇ ਵਿੱਚ ਕੋਈ ਵੀ ਵਿਅਕਤੀ ਜਾਂ ਉਸ ਏਰੀਏ ਦੇ ਲੋਕ ਰਹਿੰਦੇ ਆ, ਜਿਵੇਂ ਬਲੋਚਿਸਤਾਨ ਪਾਕਿਸਤਾਨ 'ਚ ਰਹਿੰਦੇ ਆ, ਪਾਕਿਸਤਾਨ ਦੇ ਨੀਤੀ ਕਾਨੂੰਨਾਂ ਤੇ ਸਰਕਾਰਾਂ ਤੋਂ ਤੰਗ ਹੋਣ, ਉਹਨਾਂ ਨੂੰ ਉਹ ਨਾ ਪਸੰਦ ਹੋਣ, ਵੀ ਉਹ ਸੋਚਦੇ ਹੋਣ ਵੀ ਸਾਡੇ ਤੇ ਬਹੁਤ ਜ਼ਿਆਦਾ ਅੱਤਿਆਚਾਰ ਕਰਦੇ ਆ, ਤਾਂ ਉਹ ਇੱਕ ਆਪਣਾ ਅਲੱਗ ਦੇਸ਼ ਦੀ ਮੰਗ ਕਰ ਸਕਦੇ ਆ। ਕੋਈ ਵੀ ਵਿਅਕਤੀ ਜਾਂ ਕੋਈ ਖੇਤਰ ਆਪਦੇ ਦੇਸ਼ ਦਾ ਬਣਾ ਸਕਦਾ ਹੈ, ਉਸ ਨੂੰ ਆਜ਼ਾਦੀ ਹੈ ਇਸ ਚੀਜ਼ ਦੀ। ਜਿਸ ਤਰ੍ਹਾਂ ਬਲੋਚਿਸਤਾਨ ਦੇ ਲੋਕਾਂ ਨੇ ਆਪਣਾ ਇੱਕ ਪੈਰਾਮੀਟਰ ਹੁੰਦਾ ਯੂਐਨ ਦਾ, ਉਸ ਦੇ ਅਨੁਸਾਰ ਜੇ ਉਹ ਪੂਰੇ ਕਰਦੇ ਆ ਤਾਂ ਉਹ ਆਪਣਾ ਦੇਸ਼ ਅਲੱਗ ਦੇਸ਼ ਬਣਾ ਸਕਦੇ ਆ। ਕਿਉਂਕਿ ਬਲੋਚਿਸਤਾਨ ਵਾਲਿਆਂ ਨੇ, ਦੇ ਲੋਕਾਂ ਨੇ, ਉੱਥੋਂ ਦੇ ਬੀਐਲਏ ਨੇ ਸਿਸਟਮ ਬਣਾ ਲਿਆ ਇੱਕ, ਜਿਸ ਦਾ ਪ੍ਰਧਾਨ ਮੰਤਰੀ ਵੀ ਹੈ ਤੇ ਸਰਕਾਰ ਵੀ ਆ ਉਹਨਾਂ ਦੀ, ਤੇ ਉਸ ਸਿਸਟਮ ਦੇ ਤਹਿਤ ਉਹਨਾਂ ਨੇ ਮੰਗ ਕੀਤੀ ਹੈ ਆਪਣੇ ਅਲੱਗ ਦੇਸ਼ ਬਣਾਉਣ ਦੀ। ਕਿਉਂਕਿ ਉਹਨਾਂ ਦਾ ਜੋ ਪ੍ਰਧਾਨ ਮੰਤਰੀ, ਰਾਸ਼ਟਰਪਤੀ ਇਨ ਐਗਜ਼ਾਈਲ ਕਹਿ ਦਿੰਦੇ ਆ, ਪ੍ਰੈਜ਼ੀਡੈਂਟ ਇਨ ਐਗਜ਼ਾਈਲ, ਯਾਨੀ ਕਿ ਉਹਨਾਂ ਦਾ ਪ੍ਰੈਜ਼ੀਡੈਂਟ ਤਾਂ ਹੈ ਪਰ ਉਹ ਹੋਰ ਦੇਸ਼ 'ਚ ਰਹਿੰਦਾ ਹੈ, ਕਿਉਂਕਿ ਉਸ ਨੂੰ ਪਾਕਿਸਤਾਨ ਦੀ ਸੈਨਾ ਤੋਂ ਜਾਂ ਉਹਨਾਂ ਦੀ ਸਰਕਾਰ ਤੋਂ ਖਤਰਾ ਹੈ। ਇਸ ਤਰ੍ਹਾਂ ਕੀ ਉਹ ਆਪਣੇ ਆਪ ਨੂੰ ਪੂਰਨ ਤੌਰ ਤੇ ਦੇਸ਼ ਮੰਨ ਸਕਦੇ ਆ? ਇਸ ਤੇ ਕੁਝ ਪੈਰਾਮੀਟਰ ਹੁੰਦੇ ਆ, ਯੂਐਨ ਵੱਲੋਂ ਬਣਾਏ ਗਏ ਆ। ਜਿਵੇਂ ਕਿ 26 ਦਸੰਬਰ 1933 ਦੇ ਵਿੱਚ ਇੱਕ ਕਨਵੈਨਸ਼ਨ ਹੋਈ ਸੀ ਅਲੱਗ-ਅਲੱਗ, ਮਤਲਬ ਉਸ ਟਾਈਮ 1933 ਦੇ ਵਿੱਚ 20 ਮਤਲਬ ਇਕੱਠੇ ਹੋਏ, ਉਹਨਾਂ ਨੇ ਕਨਵੈਨਸ਼ਨ ਕਰਵਾਈ। ਉਰੂਗਵੇ ਇੱਕ ਉਸ ਦਾ ਇੱਕ ਥਾਂ ਹੈ, ਮੋਂਟੇਵੀਡੀਓ ਕਨਵੈਨਸ਼ਨ ਦੇ ਨਾਮ ਨਾਲ ਉਹ ਜਾਣਿਆ ਜਾਂਦੀ ਹੈ, ਉਹ ਕਨਵੈਨਸ਼ਨ ਹੈ ਜਿਹੜੀ। ਉਸ ਦੇ ਵਿੱਚ ਉਹਨਾਂ ਨੇ ਇਹ ਆਖਿਆ ਵੀ ਸਟੇਟ ਦੇ ਰਾਈਟਸ ਐਂਡ ਡਿਊਟੀਜ਼, ਯਾਨੀ ਕਿ ਰਾਜਾਂ ਦੇ ਅਧਿਕਾਰ ਤੇ ਕਰਤੱਵ ਬਾਰੇ ਇੱਕ ਕਨਵੈਨਸ਼ਨ ਕਰਵਾਈ, ਜਿਸ ਦੇ ਵਿੱਚ ਇੱਕ ਪੈਰਾਮੀਟਰ ਰੱਖੇ ਗਏ ਵੀ ਕੋਈ ਵੀ ਦੇਸ਼ ਹੈ ਉਸ ਦੇ ਕੋਲੇ ਕੀ ਕੀ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਉਸ ਨੂੰ ਮਤਲਬ ਮਾਨਤਾ ਮਿਲੂਗੀ। ਕਿਉਂਕਿ ਦੇਸ਼ ਨੂੰ ਜਿੰਨਾ ਚਿਰ ਮਾਨਤਾ ਨਹੀਂ ਮਿਲਦੀ ਤਾਂ ਉਸ ਨੂੰ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਕਈ ਦੇਸ਼ ਹੈ ਜਾਣੀ ਕਿ ਉਹਨਾਂ ਨੂੰ ਮਾਨਤਾ ਨਹੀਂ ਮਿਲੀ, ਪਰ ਉਹ ਆਪਣੇ ਆਪ ਨੂੰ ਅਲੱਗ ਸਮਝਦੇ ਹੈ। ਜਿਵੇਂ ਕਿ ਚਾਈਨਾ ਵਾਲੇ ਸਮਝਦੇ ਹੈ ਵਨ ਚਾਈਨਾ ਪਾਲਿਸੀ, ਯਾਨੀ ਕਿ One China Two Country policy ਉਹਨਾਂ ਨੇ ਬਣਾ ਰੱਖੀ ਹੈ। ਪਰ ਤਾਈਵਾਨ ਹੋਇਆ, ਹਾਂਗਕਾਂਗ ਹੋਇਆ, ਤੇ ਤਿੱਬਤ ਹੋਇਆ, ਜਿਵੇਂ ਕਿ ਤਿੱਬਤ ਦੇ ਦਲਾਈ ਲਾਮਾ ਨੂੰ ਸਮਝ ਲਓ, ਬਸ ਉਹੀ ਸਿਸਟਮ ਹੈ ਜਿਹੜਾ ਬਲੋਚਿਸਤਾਨ ਦਾ ਤੇ ਤਿੱਬਤ ਦਾ, ਤੁਹਾਨੂੰ ਮੈਂ ਕੰਪੈਰੀਜ਼ਨ ਕਰਕੇ ਦੱਸੂੰਗਾ। ਤੇ ਤਿੱਬਤ ਹੋਇਆ, ਉਹ ਹੁਣ ਉਸ ਨੂੰ ਮੰਨਦੇ ਨਹੀਂ ਵੀ ਅਸੀਂ ਚਾਈਨਾ ਦੇ ਅਧੀਨ ਆ, ਉਹ ਮੰਨਦੇ ਅਸੀਂ ਇੱਕ ਸਵੈ ਇੱਛਤ ਸਟੇਟ ਹੈ। ਪਰ ਹੋਇਆ ਕੀ ਹੈ, ਉਹ ਚਾਈਨਾ ਦੇ ਅੰਡਰ ਹੀ ਹੈ ਸਾਰਾ ਕੁਝ। ਜਿਵੇਂ ਕਿ ਆਪਣੇ ਇੰਡੀਆ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੁਣ ਹੋਇਆ ਹੈ, ਜਿਵੇਂ ਸਿੱਕਮ ਹੋਇਆ, ਦਮਨ ਦੀਊ, ਗੋਆ, ਉਹ ਮਤਲਬ ਭਾਰਤ ਦੇ ਵਿੱਚ ਮਿਕਸ ਹੋ ਗਏ, ਯਾਨੀ ਕਿ ਨਾਲ ਰਲ ਗਏ, ਉਹਨਾਂ ਦੇ ਇੱਕ ਸਟੇਟ ਬਣ ਗਈ। ਕੋਈ ਸਟੇਟਾਂ ਦੇ ਵਿੱਚ ਮਰਜ ਹੋ ਗਏ, ਕੋਈ ਅਲੱਗ ਸਟੇਟ ਬਣ ਗਈ ਇੰਡੀਆ ਦੇ ਵਿੱਚ, ਕਿਉਂਕਿ ਇੰਡੀਆ ਦਾ ਸੰਵਿਧਾਨ ਹੀ ਇਸ ਤਰ੍ਹਾਂ ਬਣਾਇਆ ਗਿਆ ਹੈ ਕਿ ਇਸ ਦੇ ਵਿੱਚ ਕੋਈ ਵੀ ਦੇਸ਼ ਰਲ ਤਾਂ ਸਕਦਾ ਹੈ, ਅਲੱਗ ਨਹੀਂ ਹੋ ਸਕਦਾ, ਮਤਲਬ ਸੁਤੰਤਰ ਤੌਰ ਤੇ। ਜਿਸ ਹੁਣ ਆਪਾਂ ਗੱਲ ਕਰਦੇ ਸੀ ਬਲੋਚਿਸਤਾਨ ਦੀ ਤੇ ਤਿੱਬਤ ਦੀ ਕੀ ਸਿਮਿਲੈਰਿਟੀ ਹੈ। ਉਹਨਾਂ ਦੀ ਸਿਮਿਲੈਰਿਟੀ ਇਹ ਹੈ ਵੀ ਉੱਥੇ ਵੀ ਇੱਕ ਉਹਨਾਂ ਦਾ ਆਪਣਾ ਬਣਾ, ਮਤਲਬ ਰਾਸ਼ਟਰਪਤੀ ਸਮਝ ਲਓ, ਪ੍ਰਧਾਨ ਮੰਤਰੀ ਸਮਝ ਲਓ, ਜਿਸ ਨੂੰ ਉਹ ਦਲਾਈ ਲਾਮਾ ਕਹਿੰਦੇ ਆ, ਉਸ ਨੂੰ ਭਾਰਤ ਵਾਲਿਆਂ ਨੇ ਸ਼ਰਨ ਦਿੱਤੀ ਵੀ ਹੈ ਤੇ ਉਹ ਹੈ ਤਿੱਬਤ ਦਾ ਧਰਮ ਗੁਰੂ ਹੈ, ਠੀਕ ਹੈ। ਉਹ ਭਾਰਤ ਦੇ ਵਿੱਚ ਵੇਖ ਲਓ ਕਿੰਨੇ ਸਾਲਾਂ ਤੋਂ ਰਹਿ ਰਿਹਾ, ਜਦੋਂ ਦਾ ਆਪਣਾ ਦੇਸ਼ ਆਜ਼ਾਦ ਹੋਇਆ ਇਸ ਤੋਂ ਬਾਅਦ ਉਹ ਇੱਥੇ ਹੀ ਰਹਿ ਰਿਹਾ। ਪਰ ਉਹ ਆਪਣੇ ਉਸ ਦਲਾਈ ਲਾਮਾ ਨੂੰ ਹੀ ਮਤਲਬ ਮੰਨਦੇ ਆ ਸਾਰਾ ਕੁਝ। ਧਰਮ ਗੁਰੂ ਤਿੱਬਤ ਦਾ ਉਹੀ ਹੈ, ਪਰ ਰਾਜ ਉਹਨਾਂ ਦਾ ਸਿਸਟਮ ਕਿੱਥੇ ਕਿਹਦੇ ਅਧੀਨ ਚੱਲਦਾ ਹੈ? ਚਾਈਨਾ ਅਧੀਨ। ਉਸੇ ਤਰ੍ਹਾਂ ਬਲੋਚਿਸਤਾਨ ਹੈ। ਬਲੋਚਿਸਤਾਨ ਦਾ ਵੀ ਆਪ ਦੀ ਉਹਨਾਂ ਦੀ ਆਰਮੀ ਬਣਾ ਰੱਖੀ ਹੈ, BLA, ਆਪ ਦਾ ਉਹਨਾਂ ਦਾ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਮੰਤਰੀ ਵਗੈਰਾ ਬਣਾ ਰੱਖਿਆ, ਸਰਕਾਰ ਯਾਨੀ ਕਿ ਵਿਧਾਨ ਬਣਾ ਰੱਖੀ ਹੈ, ਸੰਵਿਧਾਨ ਬਣਾ ਰੱਖਿਆ ਉਹਨਾਂ ਨੇ ਆਪਦਾ। ਜਨਤਾ ਵੀ ਉਹਨਾਂ ਦੇ ਨਾਲ ਹੈ ਤੇ ਬਾਉਂਡਰੀ ਵੀ ਉਹਨਾਂ ਦੀ ਹੈਗੀ ਹੈ। ਜਿਹੜੀਆਂ ਮਾਨਤਾ ਚਾਰ ਪੰਜ ਚਾਹੀਦੀਆਂ, ਉਹ ਉਹਨਾਂ ਕੋਲੇ ਪੂਰੀਆਂ ਹੈ। ਮੇਨ ਤਾਂ ਚਾਰ ਹੀ ਹੁੰਦੀਆਂ, ਆਪਦੀ ਬਾਉਂਡਰੀ, ਆਪਣੀ ਆਰਮੀ ਵਗੈਰਾ, ਆਪਣਾ ਸੰਵਿਧਾਨ, ਆਪਣੇ ਰਾਜ ਨੂੰ ਚਲਾਉਣ ਵਾਸਤੇ ਜੋ ਸਿਸਟਮ ਹੈ, ਪ੍ਰਸ਼ਾਸਨ ਹੈ, ਉਹ ਉਹਨਾਂ ਕੋਲੇ ਸਾਰਾ ਕੁਝ ਹੈਗਾ। ਉਸੇ ਤਰ੍ਹਾਂ ਹੁਣ ਇਸ ਤੋਂ ਬਾਅਦ ਉਹਨਾਂ ਨੂੰ ਕੀ ਚਾਹੀਦਾ? ਮਾਨਤਾ ਮਿਲਣੀ। ਮਾਨਤਾ ਕੌਣ ਦੇਊਗਾ? UN। ਉਸ ਦੇ ਲਈ ਉਹ ਸਟਰਗਲ ਕਰ ਰਹੇ ਆ। ਉਹ ਅਲੱਗ ਗੱਲ ਹੈ ਵੀ ਪਾਕਿਸਤਾਨ ਵੀ ਓਨਾ ਹੀ ਜ਼ੋਰ ਲਗਾ ਰਿਹਾ ਹੈ, ਪਰ ਇਸ ਟਾਈਮ, ਇਸ ਘੜੀ ਉਹ ਪਾਕਿਸਤਾਨ ਦੀ ਆਰਮੀ ਤੇ ਕਰ ਰਹੇ ਹੈ। ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਪਾਕਿਸਤਾਨ ਆਰਮੀ ਦਾ ਭੁਚਾਲ ਪਾ ਰੱਖਿਆ ਉਹਨਾਂ ਨੇ। ਹੁਣ ਵੀ ਇਹ ਖਬਰ ਸੁਣਨ ਚ ਆਈ ਹੈ ਵੀ ਇੱਕ ਸਕੂਲ ਵੈਨ ਤੇ, ਜਿਸ 'ਚ ਕੁਝ ਬੱਚੇ ਹਲਾਕ ਹੋ ਗਏ ਤੇ ਕੁਝ ਜ਼ਖਮੀ ਹੋ ਗਏ। ਹੁਣ ਇਹ ਨਹੀਂ ਹਜੇ ਤੱਕ ਪੱਕਾ ਸ਼ਿਓਰ ਹੋਇਆ ਵੀ ਕੋਈ ਕਹਿੰਦਾ ਵੀ ਇਹ BLA ਨੇ ਕਾਂਡ ਕੀਤਾ ਹੈ ਤੇ ਕੋਈ ਕਹਿੰਦਾ ਵੀ ਪਾਕਿਸਤਾਨ ਆਰਮੀ ਤੋਂ ਹੀ ਮਿਸਫਾਇਰ ਹੋਇਆ, ਵੀ ਇਹਨਾਂ ਦਾ ਡਰੋਨ ਸੀ, ਉਹ ਆਪਣੀ ਹੀ ਵੈਨ ਤੇ ਡਿੱਗ ਪਿਆ। ਉਹ 26 ਦਸੰਬਰ 1931 ਨੂੰ ਜਿਹੜਾ ਮੋਂਟੇਵੀਡੀਓ ਕਨਵੈਨਸ਼ਨ ਹੋਈ ਸੀ, ਉਹਨਾਂ ਨੇ ਆਪਣੇ ਪੈਰਾਮੀਟਰ ਰੱਖੇ ਸੀ। ਉਸ ਅਨੁਸਾਰ ਹੀ ਪਹਿਲਾਂ ਇੰਡੀਆ ਤੇ ਪਾਕਿਸਤਾਨ ਬਣੇ, ਫਿਰ ਪਾਕਿਸਤਾਨ ਦੇ ਵਿੱਚੋਂ ਬੰਗਲਾਦੇਸ਼ ਨਿਕਲਿਆ, ਫਿਰ ਉਹਨੂੰ ਮਾਨਤਾ ਅਲੱਗ-ਅਲੱਗ ਦੇਸ਼ਾਂ ਨੇ ਦਿੱਤੀ, ਜੇ ਇੰਡੀਆ ਨੇ ਉਸ ਨੂੰ ਮਾਨਤਾ ਦੇਤੀ। ਉਸੇ ਤਰ੍ਹਾਂ ਸੁਡਾਨ ਸੀ, ਸੁਡਾਨ ਚੋਂ ਦੱਖਣੀ ਸੁਡਾਨ ਨਿਕਲਿਆ। ਸਭ ਤੋਂ ਪਹਿਲਾਂ ਸੁਡਾਨ ਵਾਲਿਆਂ ਨੇ ਦੱਖਣੀ ਸੁਡਾਨ ਨੂੰ ਮਾਨਤਾ ਦਿੱਤੀ। ਉਹ ਗੱਲ ਅਲੱਗ ਹੈ ਵੀ ਉਹਨਾਂ ਤੋਂ ਸਿਸਟਮ ਨਹੀਂ ਚੱਲ ਸਕਿਆ ਉਹੋ ਜਿਹਾ। ਹੁਣ ਇਸ ਟਾਈਮ ਉੱਤੇ ਹਾਲਾਤ ਬਹੁਤ ਹੀ ਮਾੜੇ ਹੈ।
ਉੱਥੋਂ ਦੇ ਹਾਲਾਤ ਤਾਂ ਮਾੜੇ ਹੈ ਹੀ ਹੈ। ਉਸੇ ਤਰ੍ਹਾਂ ਅਫਰੀਕਾ ਦੇ ਵਿੱਚ ਸੋਮਾਲੀਆ ਦੇਸ਼ ਹੈ, ਉਸ ਤੋਂ ਇੱਕ 1991 ਦੇ ਵਿੱਚ ਦੇਸ਼ ਨਿਕਲਿਆ ਸੋਮਾਲੀਲੈਂਡ, ਜਿਸ ਨੂੰ ਅਜੇ ਤਾਈਂ ਕੋਈ ਮਾਨਤਾ ਨਹੀਂ ਮਿਲੀ। ਉਹ ਸੁਡਾਨ ਤਾਂ 2011 'ਚ ਸਭ ਤੋਂ ਨਵਾਂ ਦੇਸ਼ ਬਣਿਆ, ਦੱਖਣੀ ਸੁਡਾਨ। ਪਰ ਇਸ ਤੋਂ ਪਹਿਲਾਂ ਵੀ 1991 ਦੇ ਵਿੱਚ ਇੱਕ ਸੋਮਾਲੀਲੈਂਡ ਦੇਸ਼ ਬਣਿਆ, ਜਿਹੜਾ ਕਿ ਸੋਮਾਲੀਆ ਤੋਂ ਅਲੱਗ ਹੋਇਆ ਹੈ। ਤੇ ਇਸ ਤਰ੍ਹਾਂ ਮਤਲਬ ਅਲੱਗ-ਅਲੱਗ 193 ਦੇਸ਼ ਹੁਣ ਤੱਕ ਹੋਂਦ ਵਿੱਚ ਆ ਚੁੱਕੇ ਹੈ ਤੇ ਉਹਨਾਂ ਦਾ ਰੱਖ ਰਖਾਵ ਸਿਸਟਮ ਸਾਰਾ UN ਦੇ ਅੰਡਰ ਆਉਂਦਾ ਹੈ। ਬਾਕੀ ਕੁਝ ਦੇਸ਼ ਹੈ ਜਿਹੜੇ ਆਪਣੇ ਹੈ ਮਤਲਬ ਹੋਰ ਦੇਸ਼ ਦੇ ਅੰਡਰ ਆਉਂਦੇ, ਪਰ ਉਹ ਆਪਣੇ ਅਲੱਗ ਤੌਰ ਤੇ ਸਾਰਾ ਸਿਸਟਮ ਚਲਾਉਂਦੇ ਆ, ਜਿਵੇਂ ਕਿ ਤਾਈਵਾਨ ਵਗੈਰਾ ਹੋਇਆ। ਇਹ ਦੇਸ਼ ਅਲੱਗ-ਅਲੱਗ ਦੇਸ਼ ਉਹਨਾਂ ਨੂੰ ਮਾਨਤਾ ਦੇ ਚੁੱਕੇ ਹੈ। ਜਿਸ ਤਰ੍ਹਾਂ ਹੈਗਾ ਇਜ਼ਰਾਈਲ ਤੇ ਫਲਸਤੀਨ, ਹੁਣ UN ਨੇ ਉਹਨਾਂ ਦੋਨਾਂ ਦੇਸ਼ਾਂ ਨੂੰ ਮਾਨਤਾ ਦੇ ਰੱਖੀ ਹੈ, ਇਜ਼ਰਾਈਲ ਨੂੰ ਵੀ ਤੇ ਫਲਸਤੀਨ ਨੂੰ ਵੀ। ਪਰ ਕੁਝ ਦੇਸ਼ਾਂ ਨੇ ਫਲਸਤੀਨ ਨੂੰ ਮਾਨਤਾ ਨਹੀਂ ਦਿੱਤੀ ਤੇ ਕੁਝ ਦੇਸ਼ਾਂ ਨੇ ਇਜ਼ਰਾਈਲ ਨੂੰ ਮਾਨਤਾ ਨਹੀਂ ਦਿੱਤੀ। ਇਹ ਮਾਨਤਾ ਦੇਣ ਦਾ ਮਤਲਬ ਇਹ ਹੁੰਦਾ ਵੀ ਜੇ ਆਪਾਂ ਕਿਸੇ ਦੇਸ਼ ਨੂੰ ਮਾਨਤਾ ਦੇ ਦਿੰਦੇ ਆ, ਉਹਦੇ ਨਾਲ ਕਾਰੋਬਾਰ ਕਰਦੇ ਆ, ਉੱਥੋਂ ਦਾ ਵੀਜ਼ਾ ਮਿਲ ਜਾਂਦਾ ਹੈ, ਉੱਥੇ ਆਪਾਂ ਆਪਣੇ ਲੋਕ ਉੱਥੇ ਘੁੰਮਣ ਜਾ ਸਕਦੇ ਆ, ਆ ਸਕਦੇ ਆ, ਉੱਥੇ ਆਪਾਂ ਕੰਮ ਕਰ ਸਕਦੇ ਆ, ਉਹਨਾਂ ਦੇ ਆਪਣੇ ਦੇਸ਼ 'ਚ ਆ ਸਕਦੇ ਆ। ਜਿਸ ਤਰ੍ਹਾਂ ਪਾਕਿਸਤਾਨ ਦੇ ਪਾਸਪੋਰਟ ਤੇ ਲਿਖਿਆ ਹੁੰਦਾ ਹੈ ਸਪੈਸ਼ਲੀ ਵੀ ਇਹ ਇਜ਼ਰਾਈਲ ਦੇ ਲਈ ਮਾਨਿਅਤਾ ਨਹੀਂ ਇਸ ਨੂੰ ਵੀ, ਯਾਨੀ ਕਿ ਪਾਕਿਸਤਾਨ ਦਾ ਕੋਈ ਵੀ ਬੰਦਾ ਇਜ਼ਰਾਈਲ ਨੂੰ ਮਾਨਤਾ ਹੀ ਨਹੀਂ ਦਿੰਦਾ ਤੇ ਉਹ ਇਜ਼ਰਾਈਲ ਜਾ ਵੀ ਨਹੀਂ ਸਕਦੇ। ਉਹਨਾਂ ਵਾਸਤੇ ਤਾਂ ਉਹ ਇਜ਼ਰਾਈਲ ਦੇਸ਼ ਐਗਜ਼ਿਸਟ ਹੀ ਨਹੀਂ ਕਰਦਾ ਦੁਨੀਆ ਤੇ। ਉਸ ਹਿਸਾਬ ਨਾਲ ਉਹਨਾਂ ਦਾ ਸਿਸਟਮ ਬਣ ਰਿਹਾ ਹੈ, ਉਸ ਹਿਸਾਬ ਨਾਲ ਇਦਾਂ ਲੱਗਦਾ ਇੱਕ ਨਵਾਂ ਦੇਸ਼ 1994ਵਾਂ ਦੇਸ਼ ਦੇਖਣ ਨੂੰ ਮਿਲੂਗਾ ਭਵਿੱਖ ਵਾਲੇ ਦਿਨਾਂ 'ਚ। ਪਰ ਇੰਨੀ ਛੇਤੀ ਤਾਂ ਕੋਈ ਵੀ ਦੇਸ਼ ਵੀ ਆਪਣੀ ਜੰਗ ਨਹੀਂ ਮਤਲਬ ਹਾਰ ਸਕਦਾ, ਨਹੀਂ ਛੱਡ ਸਕਦਾ। ਪਰ ਪਾਕਿਸਤਾਨ ਨੂੰ ਆਦਤ ਪਈ ਵੀ ਹੈ, ਪਹਿਲਾਂ ਵੀ ਇੱਕ ਦੇਸ਼ ਛੱਡਿਆ ਵੀ ਹੈ ਇਹਨਾਂ ਨੇ, ਬੰਗਲਾਦੇਸ਼, ਕਿਉਂਕਿ ਇਹ ਪਾਕਿਸਤਾਨ ਦੇ ਵਿੱਚ ਵਿਤਕਰਾ ਬਹੁਤ ਹੁੰਦਾ ਹੈ ਐਥਨੀਸਿਟੀ ਤੇ ਭਾਸ਼ਾ ਦੇ ਆਧਾਰ ਤੇ। ਜਿਵੇਂ ਹੁਣ ਆਮ ਹੀ ਆਪਾਂ ਖਬਰਾਂ ਸੁਣਦੇ ਹਾਂ ਵੀ ਬਲੋਚਿਸਤਾਨ ਦੇ ਵਿੱਚ ਇੰਨੇ ਪੰਜਾਬੀ ਮਾਰੇ ਗਏ। ਇਹਨਾਂ ਪਾਕਿਸਤਾਨੀਆਂ ਨੇ ਤਾਂ ਪੰਜਾਬੀਆਂ ਦਾ ਨਾਂ ਹੀ ਬਦਨਾਮ ਕਰਕੇ ਰੱਖਤਾ, ਕਿਉਂਕਿ ਜਦੋਂ ਕਹਿੰਦੇ ਆ ਨਾ ਪੰਜਾਬੀ ਮਾਰੇ ਗਏ, ਕੁਛ ਕੁ ਵੀਡੀਓ ਮੈਂ ਦੇਖਦਾ, ਉੱਥੇ ਪੱਗ ਵਾਲੀ ਵੀਡੀਓ ਲਾ ਰੱਖੀ ਹੁੰਦੀ ਇਹਨਾਂ ਨੇ, ਕਿਉਂਕਿ ਉਹਨਾਂ ਨੂੰ ਜਦੋਂ ਕਹੋਗੇ ਨੈੱਟ ਤੇ ਜਦੋਂ ਵੀ ਸਰਚ ਮਾਰਾਂਗੇ ਪੰਜਾਬੀ, ਤਾਂ ਜ਼ਿਆਦਾਤਰ ਪੰਜਾਬੀ ਸਿੱਖਾਂ ਨੂੰ ਜਾਂ ਪੰਜਾਬ, ਇੰਡੀਅਨ ਪੰਜਾਬ ਦੇ ਲੋਕਾਂ ਨੂੰ ਹੀ ਮਤਲਬ ਪ੍ਰੈਫਰ ਕਰੂਗਾ। AI ਤੋਂ ਪੁੱਛ ਲਓ, ਗੂਗਲ ਤੋਂ ਪੁੱਛ ਲਓ, ਕਿਸੇ ਤੋਂ ਪੁੱਛ ਲਓ, ਉਹ ਪੰਜਾਬੀ ਇਸੇ ਨੂੰ ਪ੍ਰੈਫਰ ਕਰੂਗਾ। ਹਾਲਾਂਕਿ ਆਪਣੇ ਨਾਲੋਂ ਜ਼ਿਆਦਾ ਪੰਜਾਬੀ ਲੋਕ ਪਾਕਿਸਤਾਨ ਦੇ ਵਿੱਚ ਹੈ, ਏਰੀਆ ਵੀ ਜ਼ਿਆਦਾ ਪਾਕਿਸਤਾਨ ਵਿੱਚ ਹੈ।
ਇਸੇ ਤਰ੍ਹਾਂ ਨਿਤਿਆਨੰਦ ਨੇ ਵੀ ਆਪਣਾ ਇੱਕ ਅਲੱਗ ਦੇਸ਼ ਬਣਾ ਰੱਖਿਆ, ਜਿਸ ਦਾ ਨਾਮ ਹੈ ਕੈਲਾਸ਼ਾ, ਜਿਸ ਦੇ ਵਿੱਚ ਸਿਰਫ ਹਿੰਦੂ ਹੀ ਰਹਿ ਸਕਦੇ ਆ। ਉਸਨੇ ਵੀ ਕਈ ਵਾਰ ਇਸ ਦੀ ਘੋਸ਼ਣਾ ਕੀਤੀ ਹੈ, ਪਰ ਉਹ ਦੇਸ਼ ਹਜੇ ਤੱਕ ਕਿਸੇ ਵੀ ਦੇਸ਼ ਵੱਲੋਂ ਜਾਂ UN ਵੱਲੋਂ ਮਾਨਤਾ ਪ੍ਰਾਪਤ ਨਹੀਂ ਹੋਇਆ। ਬਸ ਉਸਨੇ ਆਪਣਾ ਦੇਸ਼ ਬਣਾਇਆ।